ਬਠਿੰਡਾ ਦੀ ਹਾਈਟੈਕ ਕੇਂਦਰੀ ਜੇਲ੍ਹ ਦੇ ਵਿੱਚ ਹੋਈ ਦੋ ਗੁੱਟਾਂ ਦੇ ਵਿੱਚ ਜ਼ਬਰਦਸਤ ਲੜਾਈ, 4 ਕੈਦੀਆਂ ਦੇ ਜ਼ਖਮੀ ਹੋਣ ਦੀ ਖਬਰ ਲਿਆਂਦੇ ਗਏ ਅੱਧੀ ਰਾਤ ਨੂੰ ਸਿਵਲ ਹਸਪਤਾਲ ਇਲਾਜ ਦੇ ਲਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਸਿਵਲ ਹਸਪਤਾਲ ਲਿਆਂਦੇ ਗਏ ਹਵਾਲਾਤੀਆਂ ਦੀਆਂ, ਜੋ ਕਿ ਬੀਤੀ ਰਾਤ ਦੋ ਗੁੱਟਾਂ ਦੀ ਲੜਾਈ ਜਿਹਦੇ ਵਿੱਚ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਡੀਐਸਪੀ ਸਿਟੀ 2 ਦੇ ਵੱਲੋਂ ਸਾਰੇ ਮਾਮਲੇ ਤੇ ਜਾਣਕਾਰੀ ਦਿੰਦੇ ਹੋਏ ਸਪਸ਼ਟ ਕੀਤਾ ਗਿਆ ਕਿ ਕੇਂਦਰੀ ਜੇਲ੍ਹ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੋਈ ਹੈ, ਜਿਸ ਦੇ ਵਿੱਚ 4 ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਹਨ, ਜਿਨ੍ਹਾਂ ਤੇ ਥਾਣਾ ਕੈਂਟ ਵਿਖੇ ਮਾਮਲੇ ਦੀ ਜਾਂਚ ਪੜਤਾਲ ਕਰਦਿਆਂ ਹੋਇਆਂ ਮੁਕੱਦਮਾ ਆਦਿ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ ਅਤੇ ਜਾਂਚ ਦੇ ਵਿੱਚ ਸਾਬਤ ਹੋਏਗਾ ਕਿ ਆਖਿਰ ਇਹ ਲੜਾਈ ਕਿਉਂ ਹੋਈ। ਪੂਰੀ ਜਾਣਕਾਰੀ ਤੁਹਾਨੂੰ ਸੁਣਵਾਉਂਦੇ ਹਾਂ ਡੀਐਸਪੀ ਸਿਟੀ 2 ਦੀ ਹੀ ਜ਼ੁਬਾਨੀ।
ਇੱਕ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਹੈਗੀ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ ਕਿ ਉੱਥੇ ਜਿਹੜੇ ਕੁਝ ਹਵਾਲਾਤੀ ਸੀਗੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਹੈ, ਜਿਸ ਦੇ ਵਿੱਚ ਦੋਵਾਂ ਧਿਰਾਂ ਦੀ ਲੜਾਈ ਦੇ ਵਿੱਚ ਕੁੱਲ ਹਜੇ ਤੱਕ ਪਤਾ ਲੱਗਿਆ ਵੀ 4 ਜਾਣੇ ਜ਼ਖਮੀ ਨੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸਾਜਲ ਕਲਿਆਣ ਹੈ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਤੇ ਜਿਹੜੇ ਦੂਸਰੇ ਧਿਰ ਦੇ ਵਿਅਕਤੀ ਨੇ ਉਹਨਾਂ ਚੋਂ ਦੋ ਜਣਿਆਂ ਦਾ ਨਾਮ ਗੁਰਪ੍ਰੀਤ ਸਿੰਘ ਹੈ, ਜੋ ਕਿ ਇੱਕ ਤਰਨਤਾਰਨ ਤੇ ਅੰਮ੍ਰਿਤਸਰ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਤੇ ਇੱਕ ਅਨੂਪ ਹੈ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਤੇ ਇਹ ਚਾਰੇ ਜਿਹੜੇ ਜ਼ਖਮੀ ਨੇ ਹੁਣ ਸਿਵਲ ਹਸਪੀਟਲ ਬਠਿੰਡਾ ਵਿਖੇ ਐਡਮਿਟ ਨੇ ਜੀ। ਇੱਥੇ ਹੁਣ ਸਾਨੂੰ MLR ਇਹਨਾਂ ਦੀ ਰਿਸੀਵ ਹੋ ਗਈ ਹੈ, ਜਿੱਥੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਕਾਰਨ ਕੀ ਹੋਇਆ ਕਿਉਂ ਇਹ ਲੜਾਈ ਹੋਈ ਹੈ?
ਹਾਂਜੀ, ਮੁੱਢਲੇ ਜੋ ਪ੍ਰੀਲਿਮਿਨਰੀ ਤੇ ਇਹੀ ਪਤਾ ਲੱਗਿਆ ਹੈ ਕਿ ਜਿੱਦਾਂ ਕੋਈ ਆਪਸੀ ਇਹਨਾਂ ਦੀ ਕਹਾ ਸੁਣੀ ਕਰਕੇ ਲੜਾਈ ਹੋਈ ਹੈ। ਬਾਕੀ ਹੁਣ ਅਸੀਂ ਇਹਨਾਂ ਦਾ ਸਟੇਟਮੈਂਟ ਦਰਜ ਕਰਕੇ ਜੀ FIR register ਕਰਕੇ ਫਿਰ ਇਨਵੈਸਟੀਗੇਸ਼ਨ ਕਰਾਂਗੇ। ਡਿਊਰਿੰਗ ਇਨਵੈਸਟੀਗੇਸ਼ਨ ਜੋ ਸਹੀ ਤੱਥ ਸੀ, ਕੀ ਵਜ੍ਹਾ ਸੀ, ਹੋਰ ਅਗਰ ਕਿਸੇ ਦੀ ਕੋਈ ਸ਼ਮੂਲੀਅਤ ਹੈਗੀ ਹੈ ਤਾਂ ਫਿਰ ਉਹ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਇਹਨਾਂ ਤੇ ਕਿਸੇ ਦੇ ਮਾਮਲੇ ਕਾਹਦੇ ਕਾਹਦੇ?
ਇਹਨਾਂ ਵਿੱਚੋਂ ਮੁੱਢਲੇ ਤੌਰ ਤੇ ਪਤਾ ਲੱਗਿਆ ਜਿੱਦਾਂ ਕਿ ਸਾਜਨ ਹੈ ਜਾਂ ਹੋਰ ਹੈ, ਇਹਨਾਂ ਤੇ ਜੋ NDPS ਦੇ ਤੇ ਹੋਰ ਇਦਾਂ ਦੇ ਮੁਕੱਦਮੇ ਦਰਜ ਹਨ। ਬਾਕੀ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਸਾਰਾ ਦਾ ਰਿਕਾਰਡ ਲਵਾਂਗੇ, ਤਾਂ ਉਸ ਤੋਂ ਬਾਅਦ ਚੋਂ ਫਿਰ ਡਿਟੇਲਡ ਜੋ ਵੀ ਰਿਕਾਰਡ ਆਊਗਾ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਇਸ ਲੜਾਈ ਤੋਂ
ਇਹ ਸਾਡੇ ਕੋਲ ਚਾਰ ਕੈਦੀ ਆਏ ਹੈ, ਸੈਂਟਰਲ ਜੇਲ੍ਹ ਬਠਿੰਡਾ ਤੋਂ ਲੈ ਕੇ ਆਂਦੇ ਇਹਨਾਂ ਨੇ, ਤੇ ਦੱਸਣ ਮੁਤਾਬਕ ਇਹਨਾਂ ਦੇ ਉੱਥੇ ਲੜਾਈ ਹੋਈ ਹੈ ਤੇ ਚਾਰਾਂ ਦੇ ਹੀ ਇੰਜਰੀ ਮਾਰਕਸ ਨੇ, ਸ਼ਾਰਪ ਹੈਗੇ ਆ, ਤੇ ਉੱਥੇ ਲੜੇ ਨੇ, ਤੇ ਮੈਂ ਇਹਨਾਂ ਦੀ ਪਰਚਾ ਕੱਟ ਰਿਹਾ, ਜਿਹੜੀ ਬਣਦੀ ਕਾਰਵਾਈ ਆਪਾਂ ਉਹ ਪੁਲਿਸ ਨੂੰ ਰੁਕਾ ਭੇਜਿਆ ਜਾਏਗਾ। ਨੈਕਸਟ ਫਿਰ ਪੁਲਿਸ ਜਿਹੜਾ ਉਹਨਾਂ ਨੂੰ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਡਾਕਟਰ ਸਾਹਿਬ, ਨਾਮ ਕੀ ਹੈ ਉਹਨਾਂ ਦੇ?
ਦੇਖੋ, ਚਾਰ ਜਣੇ ਆ, ਇੱਕ ਤਾਂ ਗੁਰਪ੍ਰੀਤ ਹੈ, ਇੱਕ ਅਨੂਪ ਹੈ, ਤੇ ਥਰਡ ਵੀ ਗੁਰਪ੍ਰੀਤ ਹੈ, ਇੱਕ ਫੋਰਥ ਹੈ ਸਾਜਨ।
ਜੀ।
ਚਾਰ ਜਣੇ ਨੇ।
ਸਰ, ਕਾਰਨ ਕੀ ਦੱਸਿਆ ਗਿਆ ਹੈਗਾ?
ਇਹ ਤਾਂ ਜਿਵੇਂ ਦੱਸਣ ਮੁਤਾਬਕ ਵੀ ਕੋਈ ਲੜੇ ਉੱਥੇ, ਕੋਈ ਇਹਨਾਂ ਦਾ ਕੋਈ ਪਰਸਨਲ ਰੀਜ਼ਨ ਹੋ ਸਕਦਾ ਹੈ।
ਜੀ।
ਹਾਂ, ਇਹ ਲੜਾਈ ਦਾ ਕੋਈ ਕਾਰਨ ਸੀ ਇਹਨਾਂ ਦਾ।
ਤੇ ਕਿੰਨੇ ਕੁ ਸੱਟਾਂ ਵੱਜੇ? ਕੋਈ ਫ੍ਰੈਕਚਰ ਵਗੈਰਾ ਵੀ ਹੈਗੀ ਹੈ?
ਫ੍ਰੈਕਚਰ ਲੱਗ ਤਾਂ ਨਹੀਂ ਰਿਹਾ, ਬਾਕੀ ਐਕਸਰੇ ਕਰਾਵਾਂਗੇ, ਉਸ 'ਚ ਕਲੀਅਰ ਹੋਏਗਾ।
ਜੀ।
ਹਾਂਜੀ।
ਸਰ, ਕੋਈ ਐਡਮਿਟ ਵਗੈਰਾ ਵੀ ਕੀਤੇ ਜਾਂ?
ਐਡਮਿਟ ਕੀਤੇ, ਚਾਰੇ ਐਡਮਿਟ ਕੀਤੇ, ਐਡਮਿਟ ਕਰਾ ਕੇ ਹੀ ਟ੍ਰੀਟਮੈਂਟ ਕਰ ਰਹੇ ਹਾਂ ਤੇ ਫਰਦਰ ਆਪਾਂ ਇਨਵੈਸਟੀਗੇਸ਼ਨ ਕਰਾਂਗੇ।
ਜੀ।
ਐਕਸਰੇ ਵਗੈਰਾ ਕਰਾਵਾਂਗੇ।
ਠੀਕ ਹੈ ਸਰ।